ਦੇ ਵਿੱਚ ਇੱਕ ਸਿੱਖ ਨੌਜਵਾਨ ਦੀ ਸ਼ਿਵ ਸੈਨਿਕਾਂ ਦੇ ਵੱਲੋਂ ਕੁੱਟਮਾਰ ਕੀਤੀ ਗਈ ਸੀ। ਇਸ ਮਾਮਲੇ ਨੇ ਕਾਫੀ ਤੂਲ ਫੜੀ ਹੈ, ਜਿਸ ਤੋਂ ਬਾਅਦ ਪ੍ਰਸ਼ਾਸਨ ਦੇ ਉੱਤੇ, ਪੁਲਿਸ ਅਧਿਕਾਰੀਆਂ ਦੇ ਉੱਤੇ, ਮੁਲਾਜ਼ਮਾਂ ਦੇ ਉੱਤੇ ਵੱਡੇ ਸਵਾਲ ਵੀ ਖੜੇ ਹੋ ਰਹੇ ਸੀ ਕਿ ਆਖਰ ਪੁਲਿਸ ਦੇ ਵੱਲੋਂ ਇਨਸਾਫ ਕਿਉਂ ਨਹੀਂ ਦਿਵਾਇਆ ਜਾ ਰਿਹਾ, ਕੁੱਟਮਾਰ ਕਰਨ ਵਾਲੇ ਮੁਲਜ਼ਮਾਂ ਨੂੰ ਕਾਬੂ ਕਿਉਂ ਨਹੀਂ ਕੀਤਾ ਗਿਆ। ਤਾਂ ਹੁਣ ਵੱਡੀ ਰਾਹਤ ਦੀ ਖਬਰ ਹੈ ਕਿ ਸਿੱਖ ਨੌਜਵਾਨ ਦੀ ਕੁੱਟਮਾਰ ਕਰਨ ਵਾਲੇ ਸਾਰੇ ਦੋਸ਼ੀਆਂ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਵੀ ਕਰ ਲਿਆ, ਉਹਨਾਂ ਦੇ ਉੱਤੇ FIR ਦਰਜ ਕਰ ਦਿੱਤੀ ਹੈ। ਤਾਂ 295 ਏ ਧਾਰਾ ਦੀ ਮੰਗ ਜਿਹੜੀ ਕਹਿੰਦੇ ਹਲੇ ਵੀ ਅਧੂਰੀ ਆ, ਪਰ ਦੂਜੇ ਪਾਸੇ ਪੁਲਿਸ ਦੇ ਵੱਲੋਂ ਸਾਰੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਹੁਣ 295 ਧਾਰਾ ਤੇ 26 ਵਧਾਉਣ ਤੇ ਸ਼ਿਵ ਸੈਨਿਕ ਦੇ ਗਨਮੈਨ ਸਸਪੈਂਡ ਕਰਨ ਦਾ ਅਲਟੀਮੇਟਮ ਵੀ ਦੇ ਦਿੱਤਾ ਗਿਆ। ਤਾਂ ਮੌਕੇ ਦੇ ਉੱਤੇ ਮੌਜੂਦ ਡੀਐਸਪੀ ਨਵੀਨ ਕੁਮਾਰ, ਐਸਪੀਡੀ ਮਨਜੀਤ ਸਿੰਘ ਢਿੱਲੋਂ ਨੇ ਮੰਗ ਪੂਰੀ ਕਰਨ ਦੀ ਸਹਿਮਤੀ ਵੀ ਦੇ ਦਿੱਤੀ ਆ। ਤਾਂ ਹੁਣ ਜੋ ਅੰਦੋਲਨ ਚੱਲ ਰਿਹਾ ਸੀ, ਸੰਘਰਸ਼ ਚੱਲ ਰਿਹਾ ਸੀ, ਉਸ ਨੂੰ ਮੁਲਤਵੀ ਕਰ ਦਿੱਤਾ ਗਿਆ, ਕਿਉਂਕਿ ਮੰਗਾਂ ਮੰਨ ਲਈਆਂ ਗਈਆਂ ਨੇ, ਮੁਲਜ਼ਮ ਕਾਬੂ ਕਰ ਲਏ ਗਏ ਨੇ। ਉਸ ਸਿੱਖ ਨੌਜਵਾਨ ਦੀ ਜ਼ੁਬਾਨੀ ਸੁਣਾਉਂਦੇ ਹਾਂ ਜਿਸ ਦੇ ਨਾਲ ਇਹ ਸਾਰੀ ਘਟਨਾ ਬੀਤੀ ਸੀ। ਪੂਰੀ ਗੱਲਬਾਤ ਸੁਣੋ ਤੁਸੀਂ ਤੇ ਦੂਜੇ ਪਾਸੇ ਪੁਲਿਸ ਅਧਿਕਾਰੀ ਕੀ ਕੁਝ ਕਹਿ ਰਹੇ ਨੇ ਉਹਨਾਂ ਦੇ ਨਾਲ।
ਕੀ ਹੋਇਆ ਹੁਣ?
ਹੁਣ ਕੁਛ ਨਹੀਂ, ਬਿਆਨ ਲੈ ਗਏ ਜੀ। ਕਹਿੰਦੇ ਵੀ ਅਸੀਂ ਵੀ ਆਪਦਾ ਪਰਚਾ ਦੇ ਦਿੱਤਾ ਉਹਨਾਂ ਤੇ, ਵੀ 295 ਏ ਲਾਤੀ ਆ ਤੇ ਵੀ ਮੇਰੀ ਪੱਗ ਲਾਹੁਣ ਦੀ ਉਹਨਾਂ ਨੇ ਕੋਸ਼ਿਸ਼ ਕੀਤੀ ਵੀ ਲਾਈ, ਮੈਂ ਲਾਹੁਣ ਨਹੀਂ ਦਿੱਤੀ ਗੀ ਤੇ ਮੈਨੂੰ ਮਾੜਾ ਚੰਗਾ ਬੋਲੇ, ਸਿੱਖੜਾ ਕਹਿ ਕੇ ਬੋਲੇ ਤੇ ਜਿਹੜੇ ਨਾਲ ਬੰਦੇ ਸੀ ਉਹਨਾਂ ਨੂੰ ਫੜਿਆ ਜਾਵੇ ਸਵੇਰ ਤੱਕ। ਜੇ ਫੜਿਆ ਜਾਊਗਾ ਤੇ ਮੈਂ ਬਹੁਤ ਧੰਨਵਾਦੀ ਹੋਵਾਂਗਾ ਇਹਨਾਂ ਦਾ, ਨਹੀਂ ਤਾਂ ਵੀ ਗਾਂਹ ਅਸੀਂ ਕਾਰਵਾਈ ਅਸੀਂ ਜ਼ਰੂਰ ਕਰਾਂਗੇ। ਤੇ ਜਿਹੜੇ ਨਾਲ ਦੋ ਮੁਲਾਜ਼ਮ ਸੀ ਉਹ ਸਸਪੈਂਡ ਹੋਣੇ ਚਾਹੀਦੇ, ਉਹਨਾਂ ਨੇ ਕੋਲ ਖੜ੍ਹ ਕੇ ਕੁਟਾਇਆ ਮੈਨੂੰ, ਜਿਹੜੇ ਉਹ ਆਪਦੀ ਸਿਕਿਉਰਿਟੀ ਵਾਸਤੇ ਲਈ ਫਿਰਦਾ ਇਹ। ਤੇ ਦੂਜਾ ਜੇ ਸਿਕਿਉਰਿਟੀ ਨਾਲ ਆ, ਪੰਜਾਬ ਪੁਲਿਸ ਦੇ ਨਾਲ ਮੈਂ ਨਹੀਂ ਗਾ ਵੀ ਸੇਫ ਹੈਗਾ, ਤੇ ਉਹਨਾਂ ਨੂੰ ਕਿਉਂ ਦਿੱਤੀ ਹੋਈ ਆ?
ਸਿਕਿਉਰਿਟੀ ਵਾਪਸ ਲੈਣੀ।
ਜੇ ਇੰਨਾ ਹੀ ਦਿਮਾਗ ਹੈਗਾ ਉਹਨਾਂ 'ਚ ਵੀ ਬੰਦੇ ਨੂੰ ਕੁੱਟ ਰਹੇ ਆ, ਤੇ ਉਹ ਉਹਨਾਂ ਨੂੰ ਕਿਉਂ ਸਿਕਿਉਰਿਟੀ ਦਿੱਤੀ ਹੋਈ ਆ? ਵੀ ਨਾਲ ਉਹ ਜਿਹੜੇ ਮੁਲਾਜ਼ਮ ਉਹ ਸਸਪੈਂਡ ਹੋਣੇ ਚਾਹੀਦੇ, ਉਹਨਾਂ 'ਤੇ ਕਾਰਵਾਈ ਹੋਣੀ ਚਾਹੀਦੀ ਆ। ਤੇ ਸਵੇਰੇ 10-11 ਵਜੇ ਤੱਕ ਬੰਦੇ ਫੜੇ ਜਾਣ ਤੇ ਮੈਂ ਸਹਿਮਤ ਹਾਂ ਜੀ, ਤੇ ਨਹੀਂ ਤਾਂ ਅਕਾਲ ਤਖਤ ਸਾਹਿਬ ਤੋਂ ਜਥੇਦਾਰ ਜੀ ਦਾ ਫੋਨ ਆਇਆ ਤੇ ਉਸ ਤੋਂ ਬਾਅਦ ਫਿਰ ਜਿਹੜੀ ਅਗਲੀ ਕਾਰਵਾਈ ਉਹ ਅਸੀਂ ਆਪ ਕਰਾਂਗੇ। ਸਵੇਰ ਤੱਕ 10:30 ਵਜੇ ਤੱਕ ਬੰਦੇ ਫੜੇ ਜਾਣ ਸਾਰੇ ਜਾਣੇ। ਉਹ ਜਿਨ੍ਹਾਂ ਨੇ ਮੈਨੂੰ ਕੁੱਟਿਆ ਉਹ ਇੱਥੇ ਆ ਕੇ ਦਾਖਲ ਹੋ ਗਏ, ਹੁਣ ਮੁਲਾਜ਼ਮਾਂ ਨੂੰ ਵੇਖ ਕੇ ਭੱਜ ਗਏ ਆ। ਜਦੋਂ ਵੀਡੀਓ ਵਾਇਰਲ ਹੋ ਗਈ ਉਹਨਾਂ ਦੀ ਵੀ ਕੁੱਟਦੇ ਨੇ, ਇਕੱਲੇ ਇਕੱਲੇ ਨੂੰ ਕੁੱਟਿਆ ਮੈਨੂੰ, ਸਰਦਾਰ ਵੇਖ ਕੇ ਇਕੱਲੇ ਨੂੰ ਕੁੱਟਿਆ। ਤੇ ਹੁਣ ਸਾਹਿਬ ਆਏ ਆ, ਕਹਿੰਦੇ ਵੀ ਅਸੀਂ ਪਰਚਾ ਕਰਤਾ ਤੇ 295 ਏ,
ਕਾਲੀ ਟੀ-ਸ਼ਰਟ ਪਾਈ ਸੀ।
295 ਦਾ ਵਾਧਾ ਕਰਾਂਗੇ ਸਰ।
ਹਾਂਜੀ, ਕੀ ਸਰ ਹੋਇਆ ਇਹਦੇ ਚ ਕੀ?
295 ਏ।
ਇਹਨਾਂ ਦੇ ਬਿਆਨ ਦੇ ਮੁਤਾਬਿਕ ਜਿਹੜੀ FIR lodge ਕਰਤੀ ਹੈ, ਜਿਹੜਾ 295 ਏ ਦਾ ਵਾਧਾ ਹੈ, ਉਹ ਅਸੀਂ ਵਾਪਸੀ ਤੇ ਕਰ ਦਾਂਗੇ। ਤੇ ਜਿਹੜੇ
ਜਿਵੇਂ ਇਹਨਾਂ ਦੀ ਮੰਗ ਹੈ ਕਿ ਉਹਦੇ ਵਿੱਚ ਜਿਹੜੇ ਦੋ ਮੁਲਾਜ਼ਮ ਉਹਨਾਂ ਦੇ ਗਨਮੈਨ ਤੌਰ ਤੇ ਚੱਲਦੇ ਸੀ, ਉਹਨਾਂ ਨੇ ਖੁਦ ਕਹਿ ਕੇ ਕੁਟਵਾਇਆ, ਬਾਰੀਆਂ ਤੱਕ ਖੋਲ੍ਹੀਆਂ।
ਉਹਨਾਂ ਤੇ ਵੀ ਉਹਨਾਂ ਜੋ ਵੀ ਉਹਨਾਂ ਦਾ ਰੋਲ ਆਇਆ ਜੀ, ਮਹਿਕਮਾ ਨਾਲ ਕਾਰਵਾਈ ਕੀਤੀ ਜਾਊਗੀ ਉਹਨਾਂ ਤੇ।
ਅੱਛਾ ਜੀ।
ਹਾਂਜੀ, ਤੇ ਬਾਕੀ ਉਹਨਾਂ ਨੂੰ ਫੜਨ ਲਈ ਅਸੀਂ ਟੀਮਾਂ ਲਾਈਆਂ ਹੋਈਆਂ ਜੀ, ਜਲਦ ਤੋਂ ਜਲਦ ਅਰੈਸਟ ਕਰਾਂਗੇ।
ਤੇ ਕਈ ਉਹ ਗਨਮੈਨ ਲੈ ਕੇ ਇੱਥੇ ਆਇਆ ਜੀ, ਹੁਣ ਫੇਰ ਆਇਆ, ਦੋ ਵਾਰੀ ਗੇੜੇ ਕੱਢ ਕੇ ਗਿਆ ਹਸਪੀਟਲ ਉਹ ਬੰਦਾ।
ਸਰ, ਇਹ 'ਚ ਇਹਦੇ
ਮੇਰੇ ਸਾਹਮਣੇ ਨਹੀਂ ਆਇਆ ਜੀ ਉਹ, ਜੇ ਆਇਆ ਹੁੰਦਾ ਤਾਂ ਅਸੀਂ ਕਾਰਵਾਈ ਕਰਦੇ।
ਜਿਹੜੇ ਮੈਂ ਉਦੋਂ ਬਿਆਨ ਦਿੱਤੇ ਆ ਉਹਨਾਂ 'ਚ ਮੈਂ ਥੋੜੇ
ਬਿਲਕੁਲ, ਜੋ ਵੀ ਹੈ ਪਾਰਸ਼ੈਲਿਟੀ ਤੋਂ ਬਗੈਰ ਅਸੀਂ ਕਾਰਵਾਈ ਕਰਾਂਗੇ ਜੀ, ਜੋ ਵੀ ਮੈਰਿਟ ਤੇ ਕੰਮ ਕਰਾਂਗੇ।
ਕੋਈ ਪ੍ਰੋਬਲਮ ਨਹੀਂ ਹੈ। ਜੋ ਜੋ ਇਹਨਾਂ ਦੀ ਜੋ ਸੀਗੀਆਂ ਮੰਗਾਂ, ਉਹ ਸਾਰੀਆਂ ਅਸੀਂ ਉਹ FIR ਵੀ ਲੌਜ ਕਰਤੀ ਹੈ। 295 ਦਾ ਵਾਧਾ ਅਸੀਂ ਵਾਪਸੀ ਤੇ ਕਰ ਦਾਂਗੇ ਤੇ ਬਾਕੀ ਉਹਨਾਂ ਨੂੰ ਫੜਨ ਵਾਸਤੇ ਅਸੀਂ ਟੀਮਾਂ ਲਗਾਈਆਂ ਨੇ, ਜਲਦੀ ਜਲਦੀ ਗ੍ਰਿਫਤਾਰ ਕਰਕੇ ਇਹਨਾਂ ਨੂੰ ਇਨਸਾਫ ਦਿੱਤਾ ਜਾਵੇ।
ਇਹਨਾਂ ਨੇ ਸਵੇਰੇ 10 ਵਜੇ ਤੱਕ ਕਹਿੰਦੇ ਵੀ ਅਸੀਂ
ਕਿੰਨੇ ਵਜੇ ਤੋਂ ਬੰਦੇ ਅਰੈਸਟ ਕਰ
ਹਾਂਜੀ।
ਬਾਈ।
ਬੰਦੇ ਕਿੰਨੇ ਕਿੰਨੇ ਵਜੇ ਅਰੈਸਟ ਕਰ ਲਓਗੇ? ਅਸੀਂ ਉਹਨਾਂ ਰੋਕਣ ਲੋਕ।
ਮਤਲਬ ਕਿ ਇਹਨਾਂ ਦਾ ਕਹਿਣ ਦਾ ਮਤਲਬ ਕਿੰਨੇ ਕੁ ਵਜੇ?
ਇਹਨਾਂ ਨੇ 10:30 ਵਜੇ ਦਾ ਟਾਈਮ ਦਿੱਤਾ ਜੀ ਇਹਨਾਂ ਨੇ ਆਖਿਆ।
ਜਲਦ ਤੋਂ ਜਲਦ ਕਰਾਂਗੇ ਜੀ, ਮੈਂ ਤਾਂ ਕਹਿੰਦਾ ਉਸ ਤੋਂ ਪਹਿਲਾਂ ਹੀ ਕਰ ਲਈਏ, ਜਲਦ ਤੋਂ ਜਲਦ ਜਦੋਂ ਵੀ ਹੋਇਆ ਸੀ।
ਚਲੋ ਜੀ, 10 ਵਜੇ ਤੱਕ ਜੇ ਹੋ ਗਏ ਬੰਦੇ ਅਰੈਸਟ ਠੀਕ ਆ, ਨਹੀਂ ਤਾਂ 12 ਵਜੇ ਤੁਹਾਨੂੰ ਅਗਲੀ ਆਪਾਂ ਵੀ ਜਿਵੇਂ ਆਪਣੇ ਜਥੇਬੰਦੀਆਂ ਕਹਿਣਗੀਆਂ ਉਹ ਆਪਾਂ ਕਵਾਂਗੇ।
ਦਾ ਹੋ ਜਾਏਗਾ। ਬਣਦੇ ਦੋਸ਼ੀ ਜਿਹੜੇ ਬਾਈ ਨੇਮ ਲਿਖਾਏ ਨੇ, ਅਸੀਂ ਗ੍ਰਿਫਤਾਰ ਕਰਕੇ ਉਹਨਾਂ ਤੇ ਬਣਦੀ ਕਾਰਵਾਈ ਕਰਾਂਗੇ।
ਜੀ।
ਐਸਪੀ ਸਾਹਿਬ, ਉਹ ਵੀਡੀਓ ਹੀ ਆ ਜਾਣੀ ਹੈ ਤੁਹਾਡੇ ਕੋਲ ਜਿਹੜੀ?
ਬਿਲਕੁਲ ਹੈਗੀ ਜੀ।
ਹੈਗੀ ਸਾਡੇ ਕੋਲ, ਹੈਗੀ ਸਾਰਾ ਕੁਝ ਹੈਗਾ।
ਵੈਸੇ ਵੈਰੀਫਾਈ ਹੋਏ ਉਹਨਾਂ ਚੋਂ ਕਿਹੜੇ ਕਿਹੜੇ ਬੰਦੇ ਆ ਜਾਂ ਕੁਝ ਕਹਿ ਨਾਮ ਲੈ ਸਕਦੇ?
ਸ਼ਿਵ ਸੈਨਾ ਘਨੌਲੀ ਦੇ ਬੰਦੇ ਨੇ ਜੀ, ਗਰਗ ਗਰਗ ਪ੍ਰਧਾਨ ਹੈ ਇਹਨਾਂ ਦਾ, ਉਹਦੀ ਅਗਵਾਈ ਹੇਠ ਬੰਦੇ 8-10 ਸੀਗੇ ਇਹ। ਜੋ ਜੋ ਵੀਡੀਓ 'ਚ ਫਿਗਰ ਹੋ ਰਹੇ ਬੰਦੇ, ਸਾਰਿਆਂ ਤੇ ਕਾਰਵਾਈ।
ਤੁਸੀਂ ਸੁਣਿਆ ਕਿਸ ਤਰੀਕੇ ਦੇ ਨਾਲ ਇਹ ਸਾਰੀ ਘਟਨਾ ਵਾਪਰੀ ਸੀ। ਦੂਜੇ ਪਾਸੇ ਸਵਾਲ ਵੀ ਖੜੇ ਹੁੰਦੇ ਨੇ ਕਿ ਸਭ ਕੁਝ ਹੋਣ ਦੇ ਬਾਅਦ, ਸਭ ਕੁਝ ਦੇਖਣ ਦੇ ਬਾਅਦ ਫਿਰ ਵੀ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਸੜਕਾਂ ਦੇ ਉੱਤੇ ਉਤਰਨਾ ਪੈਂਦਾ ਇਨਸਾਫ ਦੇ ਲਈ, ਤਾਂ ਆਖਰ ਕਦੋਂ ਤੱਕ ਸੂਬੇ ਦੇ ਅੰਦਰੋਂ ਇਹ ਸਭ ਕੁਝ ਜਾਵੇਗਾ ਕਿ ਖੁਦ ਇੱਕ ਪੀੜਤ ਹੋਵੇ, ਸਭ ਅੱਖਾਂ ਦੇ ਸਾਹਮਣੇ ਹੋਵੇ, ਉਸ ਤੋਂ ਬਾਵਜੂਦ ਵੀ ਫਿਰ ਇਨਸਾਫ ਦੇ ਲਈ ਠੋਕਰਾਂ ਖਾਣੀਆਂ ਪੈਣ ਆਖਰ।